ਜੀ ਆਪਣਾ ਤੇ ਕੀ ਹੋਇਆ ਕੀ?
ਭਾਜੀ ਹਰਪਾਲ ਸਿੰਘ ਭਾਜੀ। ਭਾਜੀ ਹੋਇਆ ਇਸ ਤਰ੍ਹਾਂ ਵਾ ਕਿ ਮੈਂ ਸਰ ਗੱਡੀ ਲਈ ਅੱਜ ਤੋਂ ਮੈਨੂੰ ਹੋ ਗਿਆ ਢਾਈ ਕੁ ਸਾਲ ਹੋ ਗਏ ਨੇ ਆ।
ਹੂੰ
ਸਰ ਮੈਂ ਇਹਨਾਂ ਕੋਲ ਮਤਲਬ ਐਨ ਪਹਿਲੇ ਤਾਂ ਮੈਂ ਪਹਿਲੇ ਦਿਨ ਹੀ ਗਿਆ ਵਾਂ ਸਰ, ਗੱਡੀ ਨੇ ਨਾ ਮਤਲਬ ਮੈਂ ਇੱਥੋਂ ਗਿਆ ਨਾ ਤਿੰਨ ਕੁ ਕਿਲੋਮੀਟਰ, ਗੱਡੀ ਖਰਾਬ ਹੋ ਗਈ। ਅਤੇ ਸਰ ਮੈਂ ਇਹਨਾਂ ਨੂੰ ਕਿਹਾ ਵੀ ਮਤਲਬ ਗੱਡੀ ਖਰਾਬ ਹੋ ਗਈ ਹੈ। ਮੈਨੂੰ ਕਹਿੰਦਾ ਵਾਹਵਾ ਚਿਰ ਲੱਗਿਆ ਹੋਊਗਾ ਅਤੇ ਜਾਂ ਇੱਦਾਂ। ਮੈਂ ਕਿਹਾ ਚਲੋ ਠੀਕ ਆ। ਇੱਕ ਗੱਡੀ ਵੀ ਸਰ ਮੈਂ ਨੱਬੇ ਹਜ਼ਾਰ ਦੀ ਲਈ, ਕੈਸ਼ ਲਈ ਆ। ਮੈਂ ਇਹ ਨਹੀਂ ਵੀ ਕੋਈ ਕਿਸ਼ਤਾਂ ਕੀਤੀਆਂ ਜਾਂ ਕੁਝ ਕੀਤਾ ਵਾ, ਗੱਡੀ ਵੀ ਕੈਸ਼ ਲਈ ਆ ਅਤੇ ਪਹਿਲੇ ਦਿਨ ਵੀ ਖਰਾਬ ਹੋ ਗਈ ਆ। ਅਤੇ ਮੈਂ ਕਿਹਾ ਚਲੋ ਕੋਈ ਨਹੀਂ, ਆਂਦੇ ਲੱਗੀ ਆ। ਅਤੇ ਬਾਅਦ ਵਿੱਚ ਸਰ ਪੈਟਰੋਲ 'ਤੇ ਗੱਡੀ ਚੱਲਦੀ ਹਰ ਕੋਈ ਹੈ ਨਾ। ਸਰ ਇਹਨਾਂ ਨੇ ਮੈਨੂੰ ਕਹਿੰਦੇ ਪੈਟਰੋਲ 'ਤੇ ਵੀ ਚੱਲਦੀ ਆ, ਗੈਸ 'ਤੇ ਵੀ ਚੱਲਦੀ ਆ ਗੱਡੀ, ਪਰ ਸਰ ਪੈਟਰੋਲ 'ਤੇ ਚੱਲਦੀ ਨਹੀਂ ਰਹੀ ਗੱਡੀ। ਮੈਂ ਇਹਨਾਂ ਕੋਲ ਦਸ ਵਾਰੀ ਸਰ, ਇਹਨਾਂ ਦੀ ਏਜੰਸੀ ਅਲਫਾ ਵਨ ਲਾਗੇ, ਮੈਂ ਇਹਨਾਂ ਕੋਲ ਘੱਟੋ ਚਾਰ ਪੰਜ ਵਾਰੀ ਸਹੀ ਕਰਾ ਕੇ ਆਇਆ ਵਾਂ। ਇਹ ਉੱਥੋਂ ਸਹੀ ਕਰ ਦਿੰਦੇ ਰਹੇ ਆ ਅਤੇ ਮੈਂ ਜਦੋਂ ਲਾ ਕੇ ਮਤਲਬ ਆਉਂਦਾ ਰਿਹਾ ਘਰ ਲਾ ਫਿਰ ਆਉਂਦਾ ਰਿਹਾ ਜਦੋਂ, ਉਹ ਉੱਥੇ ਫਿਰ ਖਰਾਬ।
ਤੇ ਹੁਣ ਅੱਜ ਮਸਲਾ ਕੀ ਹੈਗਾ?
ਅਤੇ ਮਸਲਾ ਅੱਜ ਸਰ ਇਹ ਹੈਗਾ ਵਾ ਵੀ ਮੈਂ ਮਤਲਬ ਜਿਹੜੀ ਐਨ ਓ ਸੀ ਸਾਰਾ ਕੁਛ ਮੈਨੂੰ ਐਨ ਓ ਸੀ ਹੁੰਦੀ ਨਾ ਸਰ, ਉਹ ਵੀ ਇਹਨਾਂ ਨੇ ਮੈਨੂੰ ਸਾਲ ਬਾਅਦ ਦਿੱਤੀ ਆ। ਮੈਂ ਗੇੜੇ ਮਾਰ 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 ਥੱਕ ਗਿਆ, ਫੇਰ ਦਿੱਤੀ ਆ। ਹੁਣ ਮੈਂ ਸਰ ਉਹ ਨੰਬਰ ਇੱਕ ਲੱਗਦਾ ਪੁਲਿਸ ਵਾਲੇ ਨੰਬਰ ਲਾਉਣ ਡੇ ਆ ਸਰ, ਉਹ ਮੈਨੂੰ ਕਹਿਣ ਡੇ ਆ ਵੀ ਇੱਕ ਜਿੱਦਾਂ ਆਰ ਸੀ, ਇੱਕ ਜਿੱਦਾਂ ਲਾ ਲਓ ਵੀ ਮੇਰੇ ਨਾਲ ਆਰ ਸੀ ਨਹੀਂ ਹੈਗੀ ਸਰ, ਉਹ ਮੈਨੂੰ ਕਹਿਣ ਡੇ ਆ ਵੀ ਤੂੰ ਨਾ ਮਤਲਬ ਜਿਹੜੇ ਏਜੰਸੀ 'ਚੋਂ ਲਈ ਆ ਉਹਦੇ ਕੋਲ ਨਾ ਇੱਕ ਲਿਖਵਾ ਕੇ ਲਿਆਓ ਵੀ ਇਹਦੇ ਨਾਲ ਮਤਲਬ ਗੱਡੀ ਅਸੀਂ ਵੇਚੀ ਆ ਬੰਦੇ ਨੂੰ ਗੱਡੀ ਅਤੇ ਇੱਕ ਮੋਹਰ ਲਵਾ ਲਿਆਓ।
ਸਾਹਮਣੇ ਵੇਖ।
ਸਰ ਮੈਨੂੰ ਕਹਿਣ ਡਿਆ ਵੀ ਮੈਨੂੰ ਲਿਖ ਕੇ ਦੇ ਦਿਓ ਇੱਕ, ਮਤਲਬ ਹੱਥ ਦੇ ਨਾਲ ਹੀ ਲਿਖ ਕੇ ਦੇ ਦਿਓ, ਉੱਤੇ ਮੋਹਰ ਲਾ ਦਿਓ। ਅਤੇ ਮੈਨੂੰ ਇਹ ਕਹਿਣ ਡੇ ਵੀ ਜਿਹੜੇ ਬੰਦੇ ਨੇ ਵੇਚੀ ਆ ਉਹ ਗਿਆ ਪੂਨੇ। ਅਤੇ ਮੈਂ ਸਰ ਮੇਰਾ ਸੋਮਵਾਰ ਤੋਂ ਬਾਅਦ ਚਲਾਨ ਹੋਣ ਡੈ ਪੈਣਾ ਵਾ ਅਤੇ ਮੇਰਾ ਕੋਈ ਹੱਲ ਤਾਂ ਕਰੋ। ਮੈਂ ਸਰ ਤੁਸੀਂ ਬੈਠੇ ਜੇ ਇੱਥੇ ਅਤੇ ਮੈਂ ਤੁਸੀਂ ਕਰਕੇ ਦਿਓ। ਗੱਲ ਮੈਨੂੰ ਕਹਿੰਦਾ ਵੀ ਲੈ ਮੈਂ ਨਹੀਂ ਕਰਕੇ ਦੇ ਸਕਦਾ ਮੈਂ ਇੱਦਾਂ। ਮੈਂ ਸਰ ਤੁਸੀਂ ਮਤਲਬ ਹੁਣ ਕੋਈ ਬਾਹਰੋਂ ਆਓ ਗੱਡੀ ਵੇਚਣ ਲੈਣ ਵਾਸਤੇ, ਕੀ ਗੱਲ ਗੱਡੀ ਵੇਚੋਗੇ ਨੇ? ਆਂਦਾ ਮੈਂ ਉਹ ਵੇਚ ਸਕਦਾ ਵਾਂ। ਅਤੇ ਮੈਂ ਸਰ ਜੇ ਉਹ ਵੇਚ ਸਕਦੇ ਜੇ ਤਾਂ ਮੈਂ ਸਰ ਗੱਡੀ ਤੁਸੀਂ ਵੇਚਣ ਵਾਸਤੇ ਹੈਗੇ ਜੇ, ਇਹ ਤੁਹਾਡੇ ਕੋਲ ਅਥੋਰਟੀ ਆ, ਅਤੇ ਮੈਂ ਤੁਸੀਂ ਲਿਖ ਕੇ ਨਹੀਂ ਦੇ ਸਕਦੇ ਮੈਨੂੰ? ਮੈਂ ਇੱਥੇ ਤੁਸੀਂ ਮੈਨੇਜਰ ਜੇ, ਚਲੋ ਮਾਲਕ ਆ ਤੁਸੀਂ ਮੈਨੇਜਰ, ਮੈਂ ਮੈਨੇਜਰ ਦਾ ਵੀ ਕੰਮ ਹੁੰਦਾ ਵਾ ਵੀ ਹਾਂ ਬੰਦੇ ਨੂੰ ਲਿਖ ਕੇ ਦੇ ਸਕਦੇ ਇੱਦਾਂ ਵਾ। ਅਤੇ ਗਾੜੀਓ ਸਰ ਮੈਨੇਜਰ ਕਹਿਣ ਡਿਆ ਵਾ ਵੀ ਮੈਂ ਇੱਥੇ ਹੈ ਨਹੀਂ ਆ, ਜੋ ਕਰਨਾ ਕਰ ਲਾ, ਮੈਂ ਨਹੀਂ ਹਜੇ ਕਰਕੇ ਦੇ ਸਕਦਾ। ਅਤੇ ਸਰ ਹੁਣ ਮੈਂ ਸਰ ਮੈਨੂੰ ਸਿਰਫ ਲਿਖ ਕੇ ਦੇ ਦੇਣ, ਮੈਨੂੰ ਇੰਨਾ ਵਾ ਵੀ ਲਿਖ ਕੇ ਦੇ ਦੇਣ, ਉੱਤੇ ਮੋਹਰ ਲਾ ਦੇਣ।
ਹੁਣ ਤੁਹਾਨੂੰ ਸਿਰਫ ਫਾਰਮ ਚਾਹੀਦਾ, ਨੰਬਰ ਲਵਾ
ਪਰ ਸਰ ਗਾੜੀਓ ਇਹ ਮਤਲਬ ਮੰਨਦੇ ਨਹੀਂ ਗਾੜੀ ਮੈਨੂੰ। ਮੈਂ ਸਰ ਮੈਂ ਨਿਊਜ਼ ਵਾਲਿਆਂ ਨੂੰ ਬੁਲਾਉਣ ਲੱਗਾ ਵਾਂ, ਮੈਨੂੰ ਆਂਦਾ ਵੀ ਜਿਹਨੂੰ ਮਰਜ਼ੀ ਬੁਲਾ ਲਾ।
ਨਹੀਂ, ਉਹਦੇ ਵਾਸਤੇ ਕੀ ਬਿਲਕੁਲ ਨਾ ਕਰਨ ਦੇ ਆ? ਕੀ ਕਹਿੰਦੇ, ਕੀ ਕਹਿੰਦੇ ਦੇਣੀ ਨਹੀਂ ਹੈ?
ਮੈਨੂੰ ਨਾ ਕਰਨ ਡੇ ਬਿਲਕੁਲ ਹੀ। ਨਹੀਂ ਦੇਣੀ ਆ ਵੀ ਉਹ ਬੰਦਾ ਆਊਗਾ ਜਿਹਨੇ ਦਿੱਤੀ ਆ ਉਹ ਆਊਗਾ, ਪਰ ਸਰ ਬੈਠੇ ਦੇ ਵੀ ਹੈਗੇ ਤਾਂ ਹੀ ਬੈਠੇ ਜੇ ਇਹਨਾਂ ਕੋਲ ਅਥੋਰਟੀ ਹੈਗੀ। ਮੈਂ ਜੇ ਤੋਂ ਮਤਲਬ ਸਾਰਾ ਹੱਥ ਉਹਦੇ ਵਾਸਤੇ ਆ ਤਾਂ ਫਿਰ ਬੰਦ ਕਰਕੇ ਚੱਲ ਜਾਣ।
ਜੇ ਇਹਨਾਂ ਕੋਲ ਕੁਛ ਹੈਗਾ ਹੀ ਨਹੀਂ ਹੈ, ਇਹ ਥੋੜ੍ਹਾ ਵੀ ਅਰਮਾਨ ਨਾਲ ਇੱਦਾਂ ਬਹਿਣ ਵਾਸਤੇ ਆਏ ਆ। ਇਹਨਾਂ ਨੂੰ ਬੈ ਉਹ ਕੁਰਸੀਆਂ ਮੱਲੀਆਂ ਵਾ ਉਹਨਾਂ ਦੀਆਂ, ਅਫਸਰਾਂ ਦੀਆਂ, ਜੇ ਕੁਛ ਹੈਗੇ ਤਾਂ ਕੁਰਸੀਆਂ 'ਤੇ ਬੈਠੇ ਆ। ਇਹ ਮੈਨੂੰ ਲਿਖ ਕੇ ਨਹੀਂ ਦੇਣ ਡੇ ਗਾੜੀਆਂ, ਮੈਨੂੰ ਗਾੜੀਆਂ ਹੋਰ ਹੀ ਸ਼ਦਾਈ ਸਮਝਣ ਵੀ ਜਿੱਦਾਂ ਬੈਠਾ ਵਾ, ਚੱਲ ਕੋਈ ਗੱਲ ਨਹੀਂ।
ਹੁਣ ਮੰਗ ਕੀ ਕਰਦੇ?
ਮੰਗ ਇਹੋ ਸਰ ਕਰਦਾ ਵੀ ਮੈਨੂੰ ਲਿਖ ਕੇ ਦੇਣ। ਇੱਕ ਸਰ ਮੈਨੂੰ ਗੱਡੀ ਮਿਲੀ ਹੈ, ਮੈਂ ਨਾ ਮੈਂ ਤਾਂ ਜੀਅ ਕਰਦਾ ਮੈਂ ਇੱਥੇ ਲਿਆ ਕੇ ਤੇ ਪੈਟਰੋਲ ਲਾ ਕੇ ਅੱਗ ਲਾ ਦਾਂ ਗੱਡੀ ਨੂੰ ਇੱਥੇ। ਘੱਟੋ ਘੱਟ ਸਰ ਨੱਬੇ ਹਜ਼ਾਰ ਦੀ ਗੱਡੀ ਲਈ ਆ, ਸੱਤਰ ਅੱਸੀ ਹਜ਼ਾਰ ਰੁਪਈਆ ਉੱਤੇ ਲਾ ਤਾ ਵਾ। ਗੱਡੀ ਸਰ ਹਫ਼ਤਾ ਨਹੀਂ ਕੱਢਦੀ ਖਰਾਬ, ਹਫ਼ਤਾ ਨਹੀਂ ਕੱਢਦੀ ਖਰਾਬ ਹੈ। ਅਸੀਂ ਗੱਡੀ ਸਰ ਗਰੀਬ ਬੰਦੇ, ਅਸੀਂ ਗੱਡੀ ਲਿਆਉਂਦੇ ਵੀ ਰੋਡ 'ਤੇ ਚਲਾਵਾਂਗੇ, ਚਾਰ ਪੈਸੇ ਕਮਾਵਾਂਗੇ। ਜਦੋਂ ਗੱਡੀ ਸਰ ਖਰਾਬ ਰਹੂਗੀ ਤਾਂ ਕੀ ਪੈਸੇ ਕਮਾਵਾਂਗੇ ਅਸੀਂ? ਭਾਵੇਂ ਆ ਗੱਡੀ ਮਾਡਲ ਹੈ ਸਰ ਦੋ ਹਜ਼ਾਰ ਅਠਾਰਾਂ ਮਾਡਲ ਆ, ਅਤੇ ਸਰ ਗ- ਮੈਂ ਨਾ ਗੱਡੀ ਦਾ ਕਟਾਰਾ ਜਿੱਦਾਂ ਦੋ ਹਜ਼ਾਰ ਨੌ ਮਾਡਲ ਦੇ ਹਿਸਾਬ ਨਾਲ ਚੱਲਦੀ ਆ ਗੱਡੀ। ਸਰ ਮੈਨੂੰ ਮੈਂ ਇਹਨਾਂ ਨੇ ਮੈਂ ਉਦੋਂ ਕਿਹਾ ਵੀ ਹੈਗਾ ਸਰ ਵੀ ਗੱਡੀ ਸਾਫ਼ ਚੱਲਦੀ ਆ, ਗੱਡੀ ਕਹਿੰਦੇ ਬਿਲਕੁਲ ਮਾਸਾ ਕੰਮ ਨਹੀਂ, ਗੱਡੀ ਬੜੇ ਚਿਰ ਦੀ ਖਲੋਤੀ, ਅਸੀਂ ਲੈ ਕੇ ਆਏ ਆ, ਇੱਦਾਂ ਖਲਾ ਲੈ ਕੇ ਆਏ ਆ ਗੱਡੀ ਸਰ। ਅਤੇ ਉਦੋਂ ਮੈਂ ਨਾ ਸਰ ਗੱਡੀ ਤੁਹਾਨੂੰ ਕਹਿੰਦਾ ਪਹਿਲੇ ਦਿਨ ਹੀ ਖਰਾਬ ਆ।
ਹੁਣ ਮੇਨ ਤੁਹਾਡਾ ਮੁੱਦਾ ਕੀ ਅੱਜ ਦਾ ਜਿਹੜਾ?
ਮੇਨ ਸਰ ਮੈਨੂੰ ਲਿਖ ਕੇ ਦੇ ਦੇਣ ਬਸ ਵੀ ਹਾਂ ਗੱਡੀ ਸਾਡੇ ਕੋਲ ਲੈ ਕੇ ਗਏ ਆ।
ਬਸ ਇਹੀ ਮੇਨ ਮੁੱਦਾ ਹੈਗਾ।
ਹਾਂ, ਮੇਨ ਇਹ ਹੋਆ ਸਰ, ਅਗਲੇ ਮੈਨੂੰ ਚਲਾਨ ਕਰ। ਮੈਂ ਫਿਰ ਸਰ ਉਹਨੂੰ ਕਿਹਾ ਵਾ ਵੀ ਜੇ ਮੈਂ ਚਲੋ ਠੀਕ ਹੈ, ਤੁਸੀਂ ਸੋਮਵਾਰ ਆਉਣਾ, ਮੰਗਲਵਾਰ ਆਉਣਾ ਵਾ, ਜੇ ਮੇਰਾ ਚਲਾਨ ਕਰਦੇ ਆ ਫਿਰ ਚਲਾਨ ਤੁਸੀਂ ਭੁਗਤ ਲਿਓ, ਠੀਕ ਆ ਨਾ। ਮੈਨੂੰ ਗਾੜੀ ਆਂਦਾ ਮੈਂ ਕਿਉਂ ਭੁਗਤਣਾ? ਅਤੇ ਫਿਰ ਸਰ ਮੈਂ ਵੀ ਕਿਉਂ ਭੁਗਤਾਂ ਜਦੋਂ ਮੈਂ ਤੁਹਾਡੇ ਕੋਲ ਗੱਡੀ ਲਈ ਆ, ਤੁਸੀਂ ਮੈਨੂੰ ਲਿਖ ਕੇ ਦੇਣਾ ਵਾ, ਠੀਕ ਆ ਨਾ।
ਠੀਕ।
ਭਾਵੇਂ ਤੁਸੀਂ ਜਦੋਂ ਗੱਲ ਤੁਹਾਨੂੰ ਜ਼ਿਆਦਾ ਵਾ, ਤੁਸੀਂ ਆਪਣਾ ਖੋਲ੍ਹੋ ਰਜਿਸਟਰ ਵਗੈਰਾ, ਜੋ ਵੀ ਉਹਦੇ ਵਿੱਚ ਹੈਗਾ ਸਾਰਾ ਡਿਟੇਲ ਲਿਖੀ ਉਹਦੇ ਵਿੱਚ।
ਕੋਈ ਤੁਹਾਡੀ ਪੇਮੈਂਟ ਤੇ ਨਹੀਂ ਬੈਲੈਂਸ ਪਈ ਇਹਨਾਂ ਕੋਲ?
ਕੁਛ ਵੀ ਨਹੀਂ ਸਰ, ਕੁਝ ਵੀ ਨਹੀਂ। ਬੰਦ ਮੈਂ ਨਾ ਵੀ ਜਿੱਦਣ ਮੈਂ ਗੱਡੀ ਲੈ ਗਿਆ ਨਾ, ਉਸੇ ਵੇਲੇ ਪੈਸੇ ਇਹਨਾਂ ਨੂੰ ਫੜਾ ਕੇ ਅਤੇ ਮੈਂ ਗੱਡੀ ਸਾਰੀ ਲੈ ਗਿਆ ਵਾਂ।
ਠੀਕ ਠੀਕ ਹੈ।
ਸਿਰਫ ਮੈਨੂੰ ਉੱਦਣ ਇਹਨਾਂ ਨੇ ਆਰ ਸੀ ਦਿੱਤੀ ਆ, ਮੈਨੂੰ ਹੋਰ ਕੁਛ ਨਹੀਂ ਦਿੱਤਾ, ਆਰ ਸੀ ਦਿੱਤੀ ਆ।
ਠੀਕ ਠੀਕ ਹੈ।
ਠੀਕ।
ਕੁਛ ਹੈਗਾ ਸੀ ਮਸਲਾ, ਕੀ ਮਾਮਲਾ?
ਸਰ, ਇਹਨਾਂ ਦਾ ਜਿਹਨਾਂ ਕੋਲੋਂ ਗੱਡੀ ਲਈ ਹੈ, ਉਹ ਆਪ ਪੂਨੇ ਗਏ ਹੋਏ ਆ। ਉਹਨਾਂ ਨੇ ਮੰਡੇ ਨੂੰ ਆਉਣਾ, ਟਿਊਸਡੇ ਨੂੰ ਸਵੇਰੇ ਆ ਜਾਣ ਅਤੇ ਆਪਣਾ ਲੈ ਲੈਣ, ਕਿਉਂਕਿ ਰਿਕਾਰਡ ਸਾਰਾ ਉਹਨਾਂ ਕੋਲ ਹੈ।
ਠੀਕ ਹੈਗੀ ਅੱਜ।
ਸਰ, ਉਹ ਫਿਰ ਲਾਸਟ ਤਰੀਕ 'ਤੇ ਆਏ ਆ, ਮੇਰਾ ਕਸੂਰ ਨਹੀਂ ਨਾ। ਇੱਕ ਮਹੀਨਾ ਪਹਿਲਾਂ ਨੰਬਰ ਲੱਗਣੇ ਸ਼ੁਰੂ ਹੋਏ ਸੀ, ਪਹਿਲਾਂ ਆ ਜਾਂਦੇ, ਉਹ ਇੱਥੇ ਹੀ ਸੀਗੇ।
ਹੂੰ।
ਪਰਸੋਂ ਉਹ ਗਏ ਆ, ਮੰਡੇ ਉਹਨਾਂ ਨੇ ਆ ਜਾਣਾ, ਮੰਡੇ ਦੇ ਦਾਂਗੇ।